ਬਹੁਤ ਜ਼ਿਆਦਾ ਮਾਰ ਪੈ ਰਹੀ ਹੈ, ਹੁਣ ਭਾਈ ਤੂੰ ਕਿੱਧਰ ਨੂੰ ਜਾਵੇਂਗਾ, ਹੁਣ ਤੈਨੂੰ ਆਣ ਕੇ ਕੌਣ ਬਚਾਵੇਗਾ? ਤੇ ਮਹਾਰਾਜ ਸਤਿਗੁਰੂ ਜੀ ਬਚਨ ਕਰਦੇ ਨੇ ਬਾਣੀ ਦੇ ਵਿੱਚ, ਅੰਨ ਕਾਏ ਰਾਤੜਿਆ ਵਾਟ ਦੁਹੇਲੀ RAM, ਪਾਪ ਕਮਾਵਦਿਆਂ ਤੇਰਾ ਕੋਏ ਨ ਬੇਲੀ RAM। ਕਹਿੰਦੇ ਪਾਪ ਤੇ ਤੂੰ ਕਰ ਲਏ ਨੇ, ਇਹ ਜਿਹੜੀ ਵਾਟ ਹੈ ਨਾ, ਇਹ ਜਿਹੜਾ ਰਸਤਾ ਆ, ਇਹ ਬੜਾ ਦੁਖਦਾਈ ਹੈ, ਇਹ ਸੁਖਦਾਈ ਰਸਤਾ ਨਹੀਂ। ਅਸੀਂ ਕਿਤੇ ਆਪਣੇ ਘਰ ਤੋਂ ਤੁਰਦੇ ਹਾਂ, ਸਫ਼ਰ ਤੇ ਜਾਣਾ ਹੈ, ਸਾਧ ਸੰਗਤ ਜੀ ਅਸੀਂ ਬੜੇ ਧਿਆਨ ਦੇ ਨਾਲ ਆਪਣੀ ਸਿਹਤ ਨੂੰ ਧਿਆਨ ਵਿੱਚ ਰੱਖਦੇ ਹਾਂ, ਸਫ਼ਰ ਨੂੰ ਧਿਆਨ ਵਿੱਚ ਰੱਖਦੇ ਹਾਂ, ਆਪਾਂ ਫਿਰ ਘਰੋਂ ਨਿਕਲਦੇ ਹਾਂ, ਸਾਰਾ ਆਪਣਾ ਬੰਦੋਬਸਤ ਕਰਕੇ, ਆਪਣਾ ਪ੍ਰਬੰਧ ਕਰਕੇ ਤੁਰਦੇ ਹਾਂ, ਆਪਣੀ ਕੋਈ ਦਵਾਈ ਜੜੀ ਬੂਟੀ ਨਾਲ ਲੈ ਕੇ ਤੁਰਦੇ ਹਾਂ, ਆਪਣੇ ਖਾਣ ਪੀਣ ਦੇ ਲਈ ਖਾਸ ਪ੍ਰਬੰਧ ਕਰਕੇ ਤੁਰਦੇ ਹਾਂ, ਪੈਸਾ ਧੇਲਾ ਮਾਇਆ ਨਾਲ ਲੈ ਕੇ ਤੁਰਦੇ ਹਾਂ। ਕਿੰਨਾ ਸਾਨੂੰ ਧਿਆਨ ਹੈ ਕਿ ਸਫ਼ਰ ਤੇ ਜਾਣਾ ਹੈ, ਕਿ ਰਸਤੇ ਦੇ ਵਿੱਚ ਸਾਨੂੰ ਕੋਈ ਮੁਸ਼ਕਲ ਨਾ ਬਣੇ, ਸਾਨੂੰ ਕੋਈ ਪਰੇਸ਼ਾਨੀ ਨਾ ਹੋਵੇ। ਤੇ ਸਾਧ ਸੰਗਤ ਜੀ ਜਿਹੜਾ ਰਸਤਾ ਅੱਗੇ ਹੁਣ ਸਾਨੂੰ ਕਿਸੇ ਨੇ ਵੇਖਿਆ ਨਹੀਂ, ਕਿਸੇ ਨੂੰ ਪਤਾ ਨਹੀਂ, ਮਹਾਰਾਜ ਸਤਿਗੁਰੂ ਜੀ ਨੇ ਉਹ ਰਸਤਾ ਸਾਨੂੰ ਸਾਡੇ ਸਾਹਮਣੇ ਦਿਖਾ ਦਿੱਤਾ। ਮਹਾਰਾਜ ਕਹਿੰਦੇ ਅੰਨ ਕਾਏ ਰਾਤੜਿਆਂ ਵਾਟ ਦੁਹੇਲੀ RAM। ਇਹ ਜਿਹੜੀ ਵਾਟ ਹੈ ਨਾ, ਜਿਹੜਾ ਰਸਤਾ, ਇਹ ਬੜਾ ਦੁਖਦਾਈ ਹੈ। ਤੇ ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀ RAM। ਭਾਈ ਤੂੰ ਪਾਪ ਤਾਂ ਕਰ ਲਏ ਨੇ, ਪੰਡ ਤਾਂ ਭਰ ਲਈ ਹੈ, ਪਰ ਹੁਣ ਤੇਰਾ ਇਸ ਦੇ ਵਿੱਚ ਕਿਸੇ ਨੇ ਬੇਲੀ ਨਹੀਂ ਬਣਨਾ, ਤੇਰਾ ਕਿਸੇ ਨੇ ਮਿੱਤਰ ਨਹੀਂ ਬਣਨਾ, ਤੇਰਾ ਕਿਸੇ ਨੇ ਸੰਗੀ ਸਾਥੀ ਨਹੀਂ ਬਣਨਾ ਕਿ ਇਸ ਦੁਖਦਾਈ ਸਮੇਂ ਦੇ ਵਿੱਚੋਂ ਤੈਨੂੰ ਕੋਈ ਦੁਨੀਆ ਦੇ ਵਿੱਚੋਂ ਕੋਈ ਕੱਢ ਲਵੇਗਾ ਨਹੀਂ। ਤੇ ਸਾਧ ਸੰਗਤ ਜੀ ਅਸੀਂ ਜਿਉਂਦੇ ਜੀ ਦੁਨੀਆ ਦੇ ਵਿੱਚ ਵਿਚਰਦੇ, ਸਾਡੇ ਬੜੇ ਸੱਜਣ ਮਿੱਤਰ ਭੈਣ ਭਰਾ, ਭਾਵੇਂ ਦੁਨੀਆ ਮਤਲਬ ਦੀ ਹੈ, ਪਰ ਫਿਰ ਵੀ ਸਾਧ ਸੰਗਤ ਜੀ ਸ਼ਰਮੋ ਸ਼ਰਮੀ ਕਈ ਭੈਣ ਭਰਾ ਸਾਡੇ ਆਖੇ ਲੱਗ ਜਾਂਦੇ ਆ, ਸਾਡੇ ਕੰਮ ਆ ਜਾਂਦੇ ਆ। ਪਰ ਮਹਾਰਾਜ ਕਹਿੰਦੇ ਭਾਈ ਉਸ ਰਸਤੇ ਦੇ ਵਿੱਚ ਕਹਿੰਦੇ ਜਿੱਥੇ ਤੇਰਾ ਕੋਈ ਵੀ ਵਾਕਬ ਨਹੀਂ ਹੈ, ਕੋਈ ਸੰਗੀ ਸਾਥੀ ਨਹੀਂ ਹੈ, ਕੋਈ ਭੈਣ ਭਰਾ ਸੱਜਣ ਮਿੱਤਰ ਸਾਰੇ ਉਹ ਆਪੋ ਆਪਣੇ ਘਰਾਂ ਦੇ ਵਿੱਚ ਬੈਠੇ ਐ, ਹੁਣ ਤੇਰਾ ਸਾਥ ਕੌਣ ਦੇਵੇਗਾ? ਇਸ ਦੁਹੇਲੀ ਵਾਟ ਦੇ ਵਿੱਚ, ਇਸ ਰਸਤੇ ਤੇ ਤੇਰਾ ਸਾਥ ਹੁਣ ਕੌਣ ਦੇਵੇਗਾ? ਮਹਾਰਾਜ ਸਤਿਗੁਰੂ ਜੀ ਬਚਨ ਕਰਦੇ ਨੇ, ਭਾਈ ਅਜਰਾਈਲ ਫੜੇ ਫੜ ਕੁੱਠੇ। ਕਹਿੰਦੇ ਭਾਈ ਤੁਹਾਨੂੰ ਫੜ ਫੜ ਕੇ ਹੁਣ ਕੁੱਟ ਰਹੇ ਐ, ਬੜੀ ਮਾਰ ਪੈ ਰਹੀ ਹੈ, ਹੁਣ ਛਡਾਉਣਾ ਕਿੰਨੇ ਹੈ? ਛਡਾਉਣ ਵਾਲਾ ਤਾਂ ਇੱਕ ਹੀ ਹੈ ਨਾ, ਜਿਹਦੇ ਅਸੀਂ ਲੜ ਨਹੀਂ ਲੱਗਣਾ ਕੀਤਾ, ਜਿਹਦੀ ਅਸੀਂ ਯਾਦ ਵਿੱਚ ਜੁੜਨਾ ਨਹੀਂ ਕੀਤਾ।